ਜਿਸ ਜਗ੍ਹਾ ਤੇ ਅਸੀਂ ਖੜੇ ਆ, ਇੱਥੇ ਹੁਣੇ-ਹੁਣੇ ਕੁਝ ਸਮਾਂ ਪਹਿਲਾਂ ਹੀ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ। ਦੋ ਵਿਦਿਆਰਥੀ, ਦੋਨੋਂ ਹੀ ਨਾਬਾਲਗ, ਦੋਨੋਂ ਹੀ ਆਪੋ ਆਪਣੇ ਘਰੀ ਪਰਤ ਰਹੇ ਸੀ। ਇਹ ਬੁਲਟ ਮੋਟਰਸਾਈਕਲ ਹੈ, ਇਸ ਦੇ ਵਿੱਚ ਇੱਕ ਦੂਸਰਾ ਮੋਟਰਸਾਈਕਲ ਵਾਲਾ ਆ ਕੇ ਵੱਜਦਾ ਹੈ। ਇੰਨਾ ਦਰਦਨਾਕ ਸੀ ਇਹ ਮੰਜ਼ਰ, ਇੰਨਾ ਖਤਰਨਾਕ ਸੀ ਕਿ ਬੁਲਟ ਦਾ ਇੰਜਨ ਤੱਕ ਪਾਟ ਗਿਆ। ਸਕੂਲ ਦੇ ਵਿਦਿਆਰਥੀ ਦਾ ਬੂਟ ਵੀ ਇੱਥੇ ਰਹਿ ਗਿਆ। ਇੱਕ ਦੀ ਮੌਕੇ ਤੇ ਮੌਤ ਹੋ ਗਈ ਤੇ ਦੂਸਰਾ ਵਿਦਿਆਰਥੀ ਜੋ ਹੈ ਉਹ ਜ਼ਿੰਦਗੀ ਔਰ ਮੌਤ ਦੀ ਜੰਗ ਹਸਪਤਾਲ ਦੇ ਵਿੱਚ ਲੜਦਾ ਪਿਆ।
ਪੰਪ ਤੋਂ ਜਿੱਦਾਂ ਹੀ ਇਹ ਬੱਚਾ ਆਪਣਾ ਪੈਟਰੋਲ ਭਰਵਾ ਕੇ ਬਾਹਰ ਨਿਕਲਿਆ ਤੇ ਬਟਾਲਾ ਵਾਲੀ ਸਾਈਡ ਤੋਂ ਇੱਕ ਤੇਜ਼ ਰਫ਼ਤਾਰ 'ਚ ਬੁਲਟ ਤੇ ਉਹ ਵੀ ਇੱਕ ਬੱਚਾ ਆ, ਉਹ ਵੀ I think plus 1 2 ਦਾ ਵਿਦਿਆਰਥੀ ਆ, ਪਿੰਡ ਮਸਾਣੀ ਆ। ਇਹ ਦੋਨਾਂ ਦਾ ਆਪਸ 'ਚ ਕੋਲੀਜਨ ਹੋਇਆ ਹੈ ਤੇ ਸ਼ਹਿਬਾਜ਼ ਸਿੰਘ ਦੀ ਜਿਹੜੀ ਔਨ ਸਪੌਟ he death ਹੋਈ ਹੈ ਜੀ।
ਜਿਸ ਜਗ੍ਹਾ ਤੇ ਅਸੀਂ ਖੜੇ ਆ, ਇੱਥੇ ਹੁਣੇ-ਹੁਣੇ ਕੁਝ ਸਮਾਂ ਪਹਿਲਾਂ ਹੀ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ। ਦੋ ਵਿਦਿਆਰਥੀ, ਦੋਨੋਂ ਹੀ ਨਾਬਾਲਗ, ਦੋਨੋਂ ਹੀ ਆਪੋ ਆਪਣੇ ਘਰੀ ਪਰਤ ਰਹੇ ਸੀ। ਤਸਵੀਰ ਆ, ਇਹ ਬੁਲਟ ਮੋਟਰਸਾਈਕਲ ਹੈ, ਇਸ ਦੇ ਵਿੱਚ ਇੱਕ ਦੂਸਰਾ ਮੋਟਰਸਾਈਕਲ ਵਾਲਾ ਆ ਕੇ ਵੱਜਦਾ ਹੈ। ਇੰਨਾ ਦਰਦਨਾਕ ਸੀ ਇਹ ਮੰਜ਼ਰ, ਇੰਨਾ ਖਤਰਨਾਕ ਸੀ ਕਿ ਬੁਲਟ ਦਾ ਇੰਜਨ ਤੱਕ ਪਾਟ ਗਿਆ। ਇਸ ਦੇ ਵਿੱਚੋਂ 10ਵੀਂ ਜਮਾਤ ਵਿੱਚ ਪੜ੍ਹਦੇ ਸ਼ਹਿਬਾਜ਼ ਸਿੰਘ ਦਾ ਜੋ ਮੌਕੇ ਤੋਂ ਜਾਣਕਾਰੀ ਮਿਲੀ ਹੈ ਕਿ ਤੇਲ ਪਵਾ ਕੇ ਬਾਹਰ ਆਇਆ ਸੀ ਔਰ ਇਹ ਮੋਟਰਸਾਈਕਲ ਜਿਹੜਾ ਬੁਲਟ ਹੈ, ਇਹ ਬਟਾਲੇ ਵੱਲੋਂ ਤੇਜ਼ ਰਫ਼ਤਾਰ ਚ ਆ ਰਿਹਾ ਸੀ ਔਰ ਸ਼ਹਿਬਾਜ਼ ਸਿੰਘ ਜਿਹੜਾ ਕਿ 10ਵੀਂ ਜਮਾਤ ਦੇ ਵਿੱਚ ਪੜ੍ਹਦਾ ਹੈ, ਉਸ ਦੀ ਇਲਾਜ ਦੌਰਾਨ ਹਸਪਤਾਲ ਦੇ ਵਿੱਚ ਮੌਤ ਹੋ ਗਈ। ਕਿੰਨਾ ਕੁ ਦਰਦਨਾਕ ਹੋਏਗਾ ਹਾਦਸਾ ਕਿ ਦੂਸਰੇ ਮੋਟਰਸਾਈਕਲ ਦੇ ਫਟਕੱਚੇ ਉੱਡ ਗਏ ਨੇ, ਸਮਾਨ ਆ ਖਿਲਰਿਆ ਪਿਆ ਹੈ, ਮਾਪਿਆਂ ਦਾ ਹਾਲਾਤ ਦੇਖੇ ਨਹੀਂ ਜਾ ਰਹੇ, ਉਹਨਾਂ ਨਾਲ ਗੱਲ ਕੀਤੀ ਨਹੀਂ ਜਾ ਰਹੀ। ਸਕੂਲ ਦੇ ਵਿਦਿਆਰਥੀ ਦਾ ਬੂਟ ਵੀ ਇੱਥੇ ਰਹਿ ਗਿਆ। ਇੱਕ ਦੀ ਮੌਕੇ ਤੇ ਮੌਤ ਹੋ ਗਈ ਤੇ ਦੂਸਰਾ ਵਿਦਿਆਰਥੀ ਜੋ ਹੈ ਉਹ ਜ਼ਿੰਦਗੀ ਔਰ ਮੌਤ ਦੀ ਜੰਗ ਹਸਪਤਾਲ ਦੇ ਵਿੱਚ ਲੜਦਾ ਪਿਆ। ਸਕੂਲ ਦੇ ਪ੍ਰਿੰਸੀਪਲ ਨੇ ਜਾਣਕਾਰੀ ਦਿੱਤੀ ਕਿ ਇੱਕ ਜਿਹੜਾ ਨੌਜਵਾਨ ਸ਼ਹਿਬਾਜ਼ ਸਿੰਘ ਹੈ, ਇਹ 10ਵੀਂ ਜਮਾਤ 'ਚ ਪੜ੍ਹਦਾ ਹੈ ਔਰ ਛੁੱਟੀ ਤੋਂ ਬਾਅਦ ਆਪਣੇ ਘਰ ਜਾ ਰਿਹਾ ਸੀ, ਪਰ ਤੇਲ ਪਵਾ ਕੇ ਜਦੋਂ ਮੋਟਰਸਾਈਕਲ ਤੋਂ ਨਿਕਲਿਆ ਤਾਂ ਦੂਸਰੇ ਮੋਟਰਸਾਈਕਲ 'ਚ ਵੱਜਾ। ਉਹ ਵੀ ਵਿਦਿਆਰਥੀ ਦੱਸਿਆ ਜਾ ਰਿਹਾ, ਉਸ ਨੂੰ ਵੀ ਇੰਨੀਆਂ ਗੰਭੀਰ ਸੱਟਾਂ ਲੱਗੀਆਂ ਕਿ ਉਸ ਨੂੰ ਵੀ ਸੁੱਧ ਬੁੱਧ ਕੋਈ ਨਹੀਂ ਹੈ, ਉਹ ਵੀ ਜ਼ਿੰਦਗੀ ਮੌਤ ਦੀ ਲੜਾਈ ਲੜਦਾ। ਕੌਣ ਹੈ ਇਹਨਾਂ ਹਾਦਸਿਆਂ ਦਾ ਜ਼ਿੰਮੇਵਾਰ? ਮਾਪੇ, ਸਰਕਾਰਾਂ, ਪੁਲਿਸ ਪ੍ਰਸ਼ਾਸਨ, ਇਹ ਕਹਿਣਾ ਮੁਸ਼ਕਿਲ ਹੈ, ਕਿਉਂਕਿ ਮਾਪੇ ਨਾਬਾਲਿਗ ਬੱਚਿਆਂ ਨੂੰ ਪੜ੍ਹਾਈ ਕਰਨ ਲਈ ਸਕੂਟਰ ਮੋਟਰਸਾਈਕਲ ਤਾਂ ਲੈ ਦਿੰਦੇ, ਪਰ ਉਸ ਨੂੰ ਸਾਂਭਣਾ ਬੜਾ ਔਖਾ ਹੈ। ਇੰਨਾ ਦਰਦਨਾਕ ਹਾਦਸਾ ਸੀ ਕਿ ਬਿਆਨ ਕਰਨਾ ਵੀ ਔਖਾ ਹੈ। ਸਰ, ਕੀ ਨਾਮ ਜੀ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ, ਮੈਂ ਪ੍ਰਿੰਸੀਪਲ ਐਵਰੈਸਟ ਪਬਲਿਕ ਸਕੂਲ, ਬਹਾਦਰ ਸਿੰਘ ਕਲਾਂ।
ਅੱਜ ਕੀ ਹੋਇਆ, ਕੀ ਇਹ ਮਸਲਾ?
ਐਕਚੁਅਲੀ ਜਦੋਂ ਸਕੂਲ ਤੋਂ ਛੁੱਟੀ ਦਾ ਟਾਈਮ ਹੋਇਆ ਆ ਔਰ ਸਾਡੇ ਸਕੂਲ ਦਾ 10ਵੀਂ ਕਲਾਸ ਦਾ ਵਿਦਿਆਰਥੀ ਹੈ ਸ਼ਹਿਬਾਜ਼ ਸਿੰਘ, ਸਨ of Ram Singh, routine ਦੀ ਤਰ੍ਹਾਂ ਆਪਣਾ ਵਹੀਕਲ ਲੈ ਕੇ ਸਕੂਲ ਤੋਂ ਘਰ ਜਾ ਰਿਹਾ ਸੀਗਾ। ਸਕੂਲ ਤੋਂ ਲਗਭਗ 300 ਮੀਟਰ ਦੀ ਦੂਰੀ ਤੇ ਇੱਕ ਪੰਪ ਆ। ਪੰਪ ਤੋਂ ਜਿੱਦਾਂ ਹੀ ਇਹ ਬੱਚਾ ਆਪਣਾ ਪੈਟਰੋਲ ਭਰਵਾ ਕੇ ਬਾਹਰ ਨਿਕਲਿਆ ਤੇ ਬਟਾਲਾ ਵਾਲੀ ਸਾਈਡ ਤੋਂ ਇੱਕ ਤੇਜ਼ ਰਫ਼ਤਾਰ 'ਚ ਬੁਲਟ ਤੇ ਉਹ ਵੀ ਇੱਕ ਬੱਚਾ ਆ, ਉਹ ਵੀ I think plus 1 2 ਦਾ ਵਿਦਿਆਰਥੀ ਆ, ਪਿੰਡ ਮਸਾਣੀਆਂ ਤੋਂ। ਇਹ ਦੋਨਾਂ ਦਾ ਆਪਸ 'ਚ ਕੋਲੀਜਨ ਹੋਇਆ ਹੈ ਤੇ ਸ਼ਹਿਬਾਜ਼ ਸਿੰਘ ਦੀ ਜਿਹੜੀ ਔਨ ਸਪੌਟ he death ਹੋਈ ਹੈ ਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਸੀ ਬੱਚੇ ਦੇ ਜਿਹਦੇ ਡੈਥ ਹੋਈ, ਸ਼ਹਿਬਾਜ਼ ਸਿੰਘ?
ਸ਼ਹਿਬਾਜ਼ ਸਿੰਘ ਨੂੰ ਤਾਂ ਬਹੁਤ ਜ਼ਿਆਦਾ ਡੀਪ ਇੰਜਰੀਜ਼ ਆਈਆਂ ਨੇ, ਉਹਦਾ ਲਗਭਗ ਸਿਰ ਦਾ ਪਿਛਲਾ ਹਿੱਸਾ ਸਾਰਾ ਡੈਮੇਜ ਹੋ ਗਿਆ। ਦੂਸਰਾ ਬੱਚਾ ਅੰਦਰ ਜੇਰੇ ਇਲਾਜ ਆ ਜਿਹੜਾ, ਉਹ ਵੀ ਕਾਫੀ ਗੰਭੀਰ ਜ਼ਖਮੀ ਹੈ ਜੀ।
ਇਸ ਬੱਚੇ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਭੈਣ ਭਰਾ ਨੇ ਕੁੱਲ, ਪਤਾ ਇਹਨਾਂ ਦਾ ਕੁਛ?
ਮਾਂ-ਬਾਪ ਦਾ ਇਕਲੌਤਾ ਹੀ ਬੱਚਾ ਸੀ ਜੀ ਇਹ।
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਜੀ, ਹੁਣੇ ਕਾਲ ਗਈ ਹੈ ਕਿ ਇੱਥੇ ਐਕਸੀਡੈਂਟ ਹੋਇਆ ਪੈਟਰੋਲ ਪੰਪ 'ਤੇ। ਜਸਟ ਹੁਣੇ ਆਏ ਹੀ ਆ। ਆਣ ਕੇ ਜਿਹੜੀ ਗੱਲ ਪਤਾ ਲੱਗੀ ਹੈ ਕਿ ਇੱਕ ਸਹਿਬਾਜ਼ ਸਿੰਘ ਸੀਗਾ, ਛੋਟੀ ਉਮਰ ਦਾ ਲੜਕਾ ਸੀ ਤੇ ਇਹ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਨਿਕਲਿਆ। ਇੱਕ ਬੁਲਟ ਮੋਟਰਸਾਈਕਲ ਤੇ ਰਣਬੀਰ ਸਿੰਘ ਆ ਰਿਹਾ ਸੀਗਾ, ਜੋ ਇਹਨਾਂ ਦੀ ਟੱਕਰ ਹੋਈ ਸੜਕ ਦੇ ਵਿੱਚ। ਬਾਕੀ ਤਫਤੀਸ਼ ਕਰ ਰਹੇ ਆ ਜੀ, ਜਿਹੜੀ ਵੀ ਗੱਲ ਸਾਹਮਣੇ ਆਈ। ਇਹ ਹਾਂ, ਅਜੇ ਕਲੀਅਰ ਨਹੀਂ ਆ, ਫੋਨ ਇੱਥੇ ਪਤਾ ਲੱਗਾ ਕਿ ਮੌਤ ਹੋ ਚੁੱਕੀ ਹੈ ਜੀ ਸਹਿਬਾਜ਼ ਸਿੰਘ ਦੀ ਇੱਕ ਦੀ। ਹਾਂਜੀ। ਹਾਂ, ਦੂਸਰੇ ਨੂੰ, ਦੋਨਾਂ ਨੂੰ ਸੱਟਾਂ ਲੱਗੀਆਂ ਜੀ, ਹਸਪੀਟਲ ਨੇ।
ਦੋਨੋਂ ਵਿਦਿਆਰਥੀ?
ਇੱਕ ਤੇ ਵਿਦਿਆਰਥੀ ਕਲੀਅਰ ਹੀ ਆ ਪਤਾ ਲੱਗਾ ਜਿਹੜਾ ਸਹਿਬਾਜ਼ ਸਿੰਘ ਹੈ ਜੀ, ਤੇ ਦੂਸਰਾ ਵੀ ਕਹਿੰਦੇ ਵੀ ਕਾਲਜ ਪੜ੍ਹਦਾ ਹੀ ਹੈ ਜੀ। ਬਾਕੀ ਜੋ ਕਲੀਅਰ ਹੋਊਗੀ।
ਕੈਮਰਾਮੈਨ ਬੰਟੀ ਦੇ ਨਾਲ ਸਪੋਕਸਮੈਨ ਟੀਵੀ ਲਈ ਨਿਤਿਨ ਲੂਥਰਾ, ਬਟਾਲਾ।